ਦੇਖੋ, ਕਿੰਨਾ ਸੋਹਣਾ ਦਿਨ ਹੈ ਕਿ ਅੱਜ ਅਸੀਂ ਖੰਨੇ ਹਲਕੇ ਦੇ ਪਿੰਡ ਬੀਜੇ ਵਿਖੇ ਉਰੇ ਬੈਠੇ ਹਾਂ। ਇਸ ਪਿੰਡ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਇੱਕ ਲਾਇਬ੍ਰੇਰੀ, ਕਿੰਨੀ ਸੋਹਣੀ ਲਾਇਬ੍ਰੇਰੀ ਬਣ ਕੇ ਤਿਆਰ ਹੋਈ ਹੈ। ਮੇਰੇ ਨਾਲ ਨੰਨੇ ਮੁੰਨੇ ਛੋਟੇ ਛੋਟੇ ਜਿਹੇ ਬੱਚੇ ਹੱਥ 'ਚ ਕਿਤਾਬਾਂ ਫੜ ਕੇ ਖੜ੍ਹੇ ਨੇ। ਕਿੰਨਾ ਖੁਸ਼ੀ ਦਾ ਦਿਨ ਹੈ। ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਇਹਨਾਂ ਦਾ ਸੁਪਨਾ ਸੀ ਕਿ ਸਾਡਾ ਭਾਰਤ ਦੇਸ਼ ਸਾਡਾ ਪੜ੍ਹ ਲਿਖ ਜਾਵੇ, ਸਾਡੇ ਭਾਰਤ ਦਾ ਬੱਚਾ ਬੱਚਾ ਪੜ੍ਹ ਲਿਖ ਜਾਵੇ। ਇਹ ਸਾਡੇ ਬੱਚੇ ਪੜ੍ਹਨ, ਪੜ੍ਹ ਕੇ ਵੱਡੇ ਬਣਨ, ਅਫਸਰ ਬਣਨ, ਇੰਜੀਨੀਅਰ ਬਣਨ, ਡਾਕਟਰ ਬਣਨ। ਸੋ ਅੱਜ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੁਪਨੇ ਨੂੰ ਜੇਕਰ ਕੋਈ ਸੱਚਾਈ ਦੇ ਨਾਲ, ਸਹੀ ਮਾਇਨੇ ਦੇ ਨਾਲ ਸਾਕਾਰ ਕਰਨ ਲੱਗਿਆ ਹੋਇਆ, ਸੋ ਉਹ ਹੈ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸੁਪਨਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਕਹਿ ਲਓ ਚੰਗੀ ਨੀਅਤ, ਜਿਹਦੇ ਸਦਕਾ ਅੱਜ ਪੰਜਾਬ ਦੇ ਅੰਦਰ ਇੰਨੀਆਂ ਸੋਹਣੀਆਂ ਸੋਹਣੀਆਂ ਲਾਇਬ੍ਰੇਰੀਆਂ ਬਣ ਕੇ ਤਿਆਰ ਹੋ ਰਹੀਆਂ। ਸੋ ਮੈਂ ਇੱਕ ਵਾਰ ਤੋਂ ਫੇਰ ਜਿੱਥੇ ਸਾਡੇ ਨਗਰ ਵਾਸੀਆਂ ਨੂੰ ਵਧਾਈ ਦਿੰਦਾ, ਤੁਹਾਨੂੰ ਲੱਖ ਲੱਖ ਵਧਾਈਆਂ, ਉੱਥੇ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਇਸ ਦੇਸ਼ ਦੇ ਬੱਚਿਆਂ ਨੂੰ, ਆਮ ਬੱਚਿਆਂ ਨੂੰ ਤੁਸੀਂ ਪੜ੍ਹਾ ਕੇ ਜੋ ਇਹਨਾਂ ਨੂੰ ਜ਼ਿੰਦਗੀ 'ਚ ਵੱਡੇ ਬਣਨ ਦਾ ਜੋ ਅਵਸਰ ਦੇ ਰਹੇ। ਬਹੁਤ ਬਹੁਤ ਧੰਨਵਾਦ ਜੀ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜੈ ਭੀਮ, ਜੈ ਭਾਰਤ।